ਪਿੰਡ ਕਿਲ੍ਹਾ ਰਾਏਪੁਰ ਵਿਖੇ ਮਾਣਯੋਗ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਐਸਐਚਓ ਕਮਲਜੀਤ ਸਿੰਘ ਡੇਹਲੋਂ ਦੀ ਰਹਿਨੁਮਾਈ ਹੇਠ ਨਸ਼ਿਆਂ ਖਿਲਾਫ ਚਲਾਈ ਮੁਹਿੰਮ ਅਧੀਨ ਪੁਲਿਸ ਥਾਣਾ ਡੇਹਲੋਂ ਵੱਲੋਂ ਪਿੰਡ ਦੇ ਪੰਚਾਂ ਸਰਪੰਚਾਂ ਨਾਲ ਮਿਲ ਕੇ ਨਸ਼ਿਆਂ ਖਿਲਾਫ ਜਾਗਰੂਕਤਾ ਕੈਂਪ ਲਗਾਇਆ ਗਿਆ। ਇਸ ਕੈਂਪ ਦੌਰਾਨ ਐਸਐਚਓ ਕਮਲਜੀਤ ਸਿੰਘ ਨੇ ਪਿੰਡ ਵਾਸੀਆਂ ਨੂੰ ਨਸ਼ਿਆਂ ਖਿਲਾਫ ਜਾਗਰੂਕ ਕੀਤਾ। ਉਹਨਾਂ ਬੋਲਦਿਆਂ ਹੋਇਆਂ ਕਿਹਾ ਕਿ ਨਸ਼ਾ ਕੇਵਲ ਸਾਡੇ ਸਰੀਰ ਨੂੰ ਹੀ ਨਹੀਂ, ਸਗੋਂ ਸਾਡੇ ਪਰਿਵਾਰ ਅਤੇ ਸਾਡੇ ਸਮਾਜ ਨੂੰ ਵੀ ਖਤਮ ਕਰ ਦਿੰਦਾ ਹੈ। ਉਹਨਾਂ ਨੇ ਨਸ਼ਿਆਂ ਨੂੰ ਰੋਕਣ ਲਈ ਪਿੰਡ ਵਿੱਚ ਬਣਾਈਆਂ ਗਈਆਂ ਕਮੇਟੀਆਂ ਨੂੰ ਆਪੋ ਆਪਣੀਆਂ ਜ਼ਿੰਮੇਵਾਰੀਆਂ ਸੌਂਪੀਆਂ। ਪਿੰਡ ਦੇ ਸਰਪੰਚ ਕਸ਼ਮੀਰਾ ਸਿੰਘ ਨੇ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਖਿਲਾਫ ਚਲਾਈ ਇਸ ਮੁਹਿੰਮ ਤਹਿਤ ਨਸ਼ਿਆਂ ਖਿਲਾਫ ਪਿੰਡ ਵਾਸੀਆਂ ਨੂੰ ਜਾਗਰੂਕ ਕਰਨ ਲਈ ਲਗਾਏ ਇਸ ਕੈਂਪ ਲਈ ਐਸਐਚਓ ਕਮਲਜੀਤ ਸਿੰਘ ਅਤੇ ਉਹਨਾਂ ਦੀ ਟੀਮ ਦਾ ਧੰਨਵਾਦ ਕੀਤਾ। ਇਸ ਕੈਂਪ ਵਿੱਚ ਥਾਣਾ ਡੇਹਲੋਂ ਦੇ ਐਸਐਚਓ ਕਮਲਜੀਤ ਸਿੰਘ, ਏਸੀਪੀ ਹਰਜਿੰਦਰ ਸਿੰਘ। ਇਸ ਕੈਂਪ ਵਿੱਚ ਥਾਣਾ ਡੇਹਲੋਂ ਦੇ ਐਸਐਚਓ ਕਮਲਜੀਤ ਸਿੰਘ, ਏਸੀਪੀ ਹਰਜਿੰਦਰ ਸਿੰਘ ਗਿੱਲ, ਕੋਚ ਗੁਰਵਿੰਦਰ ਸਿੰਘ ਕਿਲ੍ਹਾ ਰਾਏਪੁਰ, ਕੋਚ ਨਵਜੋਤ ਸਿੰਘ, ਬਲਰਾਜ ਸਿੰਘ, ਗੁਰਸੇਵਕ ਸਿੰਘ, ਸਰਪੰਚ ਕਸ਼ਮੀਰਾ ਸਿੰਘ ਆਦਿ ਹਾਜ਼ਰ ਸਨ। ਬਿਊਰੋ ਰਿਪੋਰਟ, Jan Kalyan TV.
ਸਮੇਂ ਦੀ ਮੁੱਖ ਮੰਗ ਆ, ਅਸੀਂ ਬੱਚਿਆਂ ਨੂੰ ਸਪੋਰਟਸ ਵਾਲੇ ਪਾਸੇ ਪਾਈਏ, ਨਾਲ ਪੜ੍ਹਾਈ ਵਾਲੇ ਪਾਸੇ ਪਾਈਏ, ਵਿਹਲੇ ਸਮੇਂ ਦੀ ਯੋਗ ਵਰਤੋਂ ਕਰੀਏ। ਜੇ ਅਸੀਂ ਟਾਈਮ ਦੀ ਵੰਡ ਕਰਕੇ ਚੱਲਾਂਗੇ ਤਾਂ ਨਿਸ਼ਚੇ ਹੀ ਸਾਡਾ ਸਮਾਜ ਤਰੱਕੀ ਕਰੂਗਾ, ਸਾਡੇ ਬੱਚੇ ਤਰੱਕੀ ਕਰਨਗੇ। ਕੋਈ ਵੀ ਬੱਚਾ ਮਾਂ ਦੇ ਪੇਟ ਤੋਂ ਵਿਗੜ ਕੇ ਨਹੀਂ ਆਉਂਦਾ। ਜਿਹੋ ਜਿਹਾ ਪ੍ਰਭਾਵ ਉਹਦੇ ਤੇ ਸੁਸਾਇਟੀ ਦਾ ਪੈ ਜਾਂਦਾ, ਉਹ ਉਹੋ ਜਿਹਾ ਹੀ ਬਣ ਜਾਂਦਾ। ਬੱਚੇ ਵਿਗੜਦੇ ਕਦੋਂ ਨੇ, ਪੇਰੈਂਟਸ ਨੂੰ ਪਤਾ ਨਹੀਂ ਹੁੰਦਾ। ਜਦੋਂ ਬੱਚਾ ਸ਼ਾਮ ਨੂੰ ਪੰਜ ਛੇ ਕੁ ਵਜੇ, ਸੱਤ ਵਜੇ ਕਹਿੰਦਾ, ਮੰਮੀ ਮੈਂ, ਡੈਡੀ ਮੈਂ ਘੰਟਾ ਕੁ ਘੁੰਮਿਆ ਵਾਂ ਬਾਹਰ, ਬਰੋਟੇ ਥੱਲੇ ਜਾਇਆ ਵਾਂ ਜਾਂ ਉੱਧਰ ਜਾਇਆ ਵਾਂ। ਜਦੋਂ ਬੱਚਾ ਉਸ ਸੁਸਾਇਟੀ 'ਚ ਜਾਂਦਾ, ਜੇ ਤਾਂ ਉਸ ਨੂੰ ਕੋਈ ਚੰਗਾ ਬੱਚਾ ਮਿਲ ਗਿਆ। ਦੇ ਬੱਚੇ ਟੌਪਰ ਆਉਂਦੇ ਨੇ, ਪਚਾਨਵੇਂ ਪਰਸੈਂਟ, ਸਤਾਨਵੇਂ ਪਰਸੈਂਟ, ਅਠਾਨਵੇਂ ਪਰਸੈਂਟ ਨੰਬਰ ਲੈਂਦੇ ਨੇ। ਉਹਨਾਂ ਨੂੰ ਪੜ੍ਹਾਈ ਵੱਲ ਹੋਰ ਥਾਪੀ ਦੇ ਦਿਓ, ਬੇਟੇ ਆਪਾਂ ਸੌ ਪਰਸੈਂਟ ਲੈਣਾ, ਆਪਾਂ ਨੜਿਨਵੇਂ ਪਰਸੈਂਟ ਲੈਣਾ, ਆਪਾਂ ਪੀਸੀਐਸ ਆਈਏਐਸ ਕਿਉਂ ਨਹੀਂ ਬਣ ਸਕਦੇ? ਸਿਰਫ ਆਪਾਂ ਨੂੰ ਗਾਈਡਲਾਈਨਾਂ ਦੀ ਲੋੜ। ਪਿੰਡਾਂ ਦਾ ਤੇ ਸ਼ਹਿਰਾਂ ਦਾ ਫਰਕ ਆ। ਜਦੋਂ ਮੈਂ ਇੱਥੇ ਪੜ੍ਹਦਾ ਹੁੰਦਾ ਸੀ, ਆਪਣੇ ਰਾਏਪੁਰ ਸਕੂਲ ਤੋਂ ਪੜ੍ਹਿਆ ਹੋਇਆ ਸੀ, ਹਾਕੀ ਖੇਡਦੇ ਸੀ, ਸਾਨੂੰ ਜਾਗਰੂਕਤਾ ਇੰਨੀ ਨਹੀਂ ਸੀਗੀ। ਸਕੂਲ ਦਾ ਕੰਮ ਸਕੂਲ 'ਚ ਹੀ ਕਰ ਲੈਂਦੇ ਸੀ, ਘਰੇ ਜਾ ਕੇ ਬਸਤਾ ਰੱਖ ਦਿੰਦੇ ਸੀ, ਖੇਡਣ ਗਰਾਊਂਡ 'ਚ ਆ ਜਾਂਦੇ ਸੀ। ਉਹ ਜਾ ਕੇ ਬਸਤਾ ਦੂਜੇ ਦਿਨ ਫੇਰ ਚੱਕ ਲਿਆਉਂਦੇ ਸੀ। ਫਿਰ ਮੈਨੂੰ ਖੇਡਣ ਦੇ ਬੇਸ 'ਤੇ ਗੌਰਮੈਂਟ ਕਾਲਜ ਲੁਧਿਆਣੇ ਦਾਖਲਾ ਮਿਲਿਆ। ਉੱਥੇ ਜਾ ਕੇ ਸੁਸਾਇਟੀ ਦਾ ਫਰਕ ਪੈਂਦਾ ਬਹੁਤ। ਉੱਥੇ ਜਦੋਂ ਸਾਡੇ ਨਾਲ ਦੇ ਕਮਰੇ ਵਾਲੇ ਬੱਚੇ ਦੇਖਿਆ, ਰਾਤ ਨੂੰ ਇੱਕ ਵਜੇ ਵੀ ਪੜ੍ਹਦੇ ਆ, ਦੋ ਵਜੇ ਵੀ ਪੜ੍ਹਦੇ ਆ, ਤਿੰਨ ਵਜੇ ਵੀ ਪੜ੍ਹਦੇ ਆ। ਇੱਕ ਸਾਡੀ ਰਾਤ ਨੂੰ ਰੋਲ ਕਾਲ ਲੱਗਦੀ ਹੁੰਦੀ ਸੀ। ਸਾਡੇ ਵਾਰਡਨ ਸਾਹਿਬ ਦਾ ਆਰਡਰ ਸੀ ਵੀ ਜਦੋਂ ਅਸੀਂ ਆਉਂਦੇ ਹਾਂ, ਕੁੰਡੀ ਖੁੱਲ੍ਹੀ ਰੱਖਣੀ ਆ, ਤੁਸੀਂ ਪੜ੍ਹਦੇ ਹੋਣੇ ਚਾਹੀਦੇ ਹੋ। ਫਿਰ ਅਸੀਂ ਸੋਚਿਆ ਕਰਨਾ, ਯਾਰ ਹੁਣ ਪੜ੍ਹਨ ਤਾਂ ਬੈਠ ਕੇ ਘੰਟਾ ਪੜ੍ਹ ਲਈਏ। ਸੁਸਾਇਟੀ ਦਾ ਆਪਣੀ ਜ਼ਿੰਦਗੀ ਦੇ ਉੱਤੇ ਬਹੁਤ ਅਸਰ ਪੈਂਦਾ। ਫਿਰ ਮੈਨੂੰ ਚੰਡੀਗੜ੍ਹ ਯੂਨੀਵਰਸਿਟੀ ਦਾਖਲਾ ਮਿਲਿਆ, ਉੱਥੇ ਵੀ ਸਪੋਰਟਸ ਕਰਕੇ ਦਾਖਲਾ ਮਿਲਿਆ। ਉੱਥੇ ਮੈਂ ਕਈ ਬੰਦੇ ਦੇਖੇ ਨੇ ਜਿਹੜੇ ਅੱਜ ਕੱਲ੍ਹ ਬਹੁਤ ਵੱਡੇ ਰੈਂਕਾਂ ਦੇ ਵਿੱਚੋਂ ਰਿਟਾਇਰ ਆਏ ਨੇ। ਉੱਥੇ ਜਾ ਕੇ ਬੱਚੇ ਕੰਪੀਟੀਸ਼ਨ ਦੀ ਤਿਆਰੀ ਕਰਦੇ ਨੇ। ਕਿਸੇ ਨੇ ਲਾਅ ਕਰ ਲਿਆ, ਇੱਕ ਐਮ ਏ ਕਰ ਲਈ, ਦੂਜੀ ਐਮ ਏ ਕਰ ਲਈ, ਫਿਰ ਪੋਸਟਾਂ ਨਿਕਲੀਆਂ, ਫਿਰ ਉਹ ਉੱਧਰ ਨੂੰ ਜਾਂਦੇ ਨੇ। ਜਦੋਂ ਅਸੀਂ ਕੋਈ ਏਮ ਬਣਾ ਲੈਂਦੇ ਹਾਂ ਵੀ ਅਸੀਂ ਆਹ ਬਿਲਡਿੰਗ ਦੇ ਉੱਪਰ ਚੜ੍ਹਨਾ, ਇੱਥੇ ਕਾਮਯਾਬ ਹੋਣਾ, ਅਸੀਂ ਜ਼ਰੂਰ ਚੜ੍ਹਾਂਗੇ। ਜਦੋਂ ਸਾਡੇ ਮਨ ਦੇ ਵਿੱਚ ਕੋਈ ਏਮ ਹੀ ਨਹੀਂ ਹੈਗਾ, ਫਿਰ ਆਪਾਂ ਕਿੱਥੇ ਜਾਵਾਂਗੇ ਦੱਸੋ? ਇਸ ਕਰਕੇ ਮੇਰੀ ਸਾਰੇ ਪੇਰੈਂਟਸ ਨੂੰ ਬੇਨਤੀ ਆ, ਅੱਜ ਕੱਲ੍ਹ ਆਪਣੇ ਤਾਂ ਚਲੋ ਗਰੇਵਾਲਾਂ ਦੇ ਪਿੰਡ ਆ, ਪੜ੍ਹਾਈ ਦਾ ਰੁਝਾਨ ਬਹੁਤ ਵਧੀਆ। ਜਿਨ੍ਹਾਂ ਦੇ ਬੱਚੇ ਵਧੀਆ ਪੜ੍ਹਦੇ ਨੇ, ਟੋਪਰ ਆ, ਉਹਨਾਂ ਨੂੰ ਉੱਧਰ ਨੂੰ ਸ਼ਾਬਾਸ਼ ਦੇ ਦਿਓ। ਜਿਹੜੇ ਥੋੜ੍ਹੇ ਘੱਟ ਨੇ, ਉਹਨਾਂ ਨੂੰ ਗਰਾਊਂਡਾਂ 'ਚ ਲੈ ਕੇ ਆਓ। ਆਪਣਾ ਸੈਂਟਰ ਸਾਰਾ ਸਾਲ ਹੀ ਚੱਲਦਾ। ਛੋਟੇ ਛੋਟੇ ਬੱਚੇ ਆਉਂਦੇ ਨੇ, ਖੇਡ ਕੇ ਜਾਂਦੇ ਨੇ। ਚਲੋ ਜਿੰਨੇ ਕੁ ਜੋਗੇ ਇਹਨਾਂ ਨੂੰ ਰਿਫਰੈਸ਼ਮੈਂਟ ਵੀ ਮਿਲਦੀਆਂ, ਬੱਚੀਆਂ ਵੀ ਖੇਡਣ ਆਉਂਦੀਆਂ, ਲੜਕੀਆਂ। ਸਾਡੀ ਲੜਕੀਆਂ ਦੀ ਟੀਮ ਵੀ ਕਬੱਡੀ ਦੀ ਜ਼ਿਲ੍ਹੇ 'ਚੋਂ ਫਸਟ ਆ, ਇਹ ਬੱਚੇ ਵੀ ਸਾਡੇ ਜ਼ਿਲ੍ਹੇ 'ਚੋਂ ਫਸਟ ਨੇ। ਇਹ ਪ੍ਰਾਪਤ ਕੀਤੇ ਹੋਏ ਸਰਟੀਫਿਕੇਟ ਜਦੋਂ ਅਸੀਂ ਗਾਹਾਂ ਇਹਨਾਂ ਨੇ ਪੜ੍ਹ ਕੇ ਨੌਕਰੀਆਂ 'ਚ ਆਉਣਾ, ਇਹ ਸਰਟੀਫਿਕੇਟ ਉਦੋਂ ਸਾਡੀ ਮਦਦ ਕਰਦੇ ਨੇ। ਇਸ ਕਰਕੇ ਹਮੇਸ਼ਾ ਆਪਣੀ ਸਾਰਿਆਂ ਦੀ ਡਿਊਟੀ ਬਣਦੀ ਆ, ਜੇ ਕੋਈ ਆਪਣੇ ਸਮਾਜ 'ਚ ਨਸ਼ਿਆਂ ਵਾਲਾ ਬੰਦਾ ਹੈਗਾ, ਉਹਨੂੰ ਪਿਆਰ ਨਾਲ ਸਮਝਾਓ, ਨਹੀਂ ਫਿਰ ਚਲੋ ਠੀਕ ਆ, ਪ੍ਰਸ਼ਾਸਨ ਨੇ ਆਪੇ ਸੁਧਾਰ ਲੈਣਾ। ਇਹ ਬੁਰਾਈ ਨੂੰ ਆਪਾਂ ਖਤਮ ਕਰਨਾ ਰਲ ਮਿਲ ਕੇ। Thank you, ਸਤਿ ਸ਼੍ਰੀ ਅਕਾਲ।
ਰਿਟਾਇਰਡ ਐਸਐਸਪੀ ਸਾਹਿਬ ਤੇ ਬਾਕੀ ਕੋਚ ਸਾਹਿਬ ਤੇ ਪਿੰਡ ਦੇ ਨਾਲ ਦੇ ਪਿੰਡਾਂ ਦੇ ਪ੍ਰਬੰਧ ਸਰਪੰਚ ਜਿੰਨੇ ਵੀ ਆਏ ਨੇ ਮੌਜੂਦ ਬੰਦੇ, ਸਾਰਿਆਂ ਨੂੰ ਮੇਰਾ ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸਾਡਾ ਮਕਸਦ ਸਰਕਾਰ ਦਾ ਇਸ ਕਰਕੇ ਹੈ ਵੀ ਡਰੱਗਸ ਫ੍ਰੀ ਆਪਾਂ ਜ਼ੋਨ ਬਣਾਉਣਾ। ਸਾਡਾ ਸਾਰਿਆਂ ਦਾ ਇੱਕ ਤੁਹਾਨੂੰ ਬੇਨਤੀ ਕਰਦਾ, ਅਸੀਂ ਪਿੰਡਾਂ 'ਚ ਪਿੱਛੇ ਜਿਹੇ ਇੱਕ ਲਿਸਟਾਂ ਬਣਵਾਈਆਂ ਸੀ ਵੀ ਡਿਫੈਂਸ ਕਮੇਟੀਆਂ ਬਣਾਉਣੀਆਂ, ਵਿਲੇਜ ਡਿਫੈਂਸ ਕਮੇਟੀਆਂ, ਵੀ ਤੁਹਾਡੇ ਦਸ ਦਸ ਇੱਕ ਇੱਕ ਪਿੰਡ 'ਚੋਂ ਬੰਦੇ ਲੈ ਲਈਏ ਜਿਹੜੇ ਕਿ ਨਸ਼ਾ ਕੋਈ ਵੇਚਦਾ ਵੀ, ਤਾਂ ਕਿ ਤੁਸੀਂ ਇਕੱਠੇ ਹੋ ਕੇ ਦਸ ਦਸ ਬੰਦੇ ਹੋ, ਇਕੱਲੇ ਨੂੰ ਕਰਨਾ ਔਖਾ ਹੋ ਜਾਂਦਾ। ਦਸ ਬੰਦੇ ਬਣ ਗਏ ਤੇ ਦਸ ਬੰਦੇ ਚਾਹੇ ਵੀਹ ਬੰਦਿਆਂ ਨੂੰ ਟੋਕੀ ਜਾਣਗੇ ਕੰਮ ਨੂੰ, ਤਾਂ ਉਹ ਦਸਾਂ ਦੀ ਸੁਣੀ ਜਾਂਦੀ ਹੈ। ਅਸੀਂ ਇਸ ਕਰਕੇ ਨਾ ਪਿੱਛੇ ਸਰਕਾਰ ਨੇ ਦਸ ਦਸ ਬਾਰਾਂ ਬਾਰਾਂ ਕਿਹਾ ਸੀ ਵੀ ਤੁਸੀਂ ਪਿੰਡਾਂ 'ਚ ਕਮੇਟੀਆਂ ਬਣਾਓ, ਜਿਨ੍ਹਾਂ ਨੂੰ village defence committee V D C ਕਹਿੰਦੇ ਆ। ਫਿਰ ਉਹਨਾਂ ਨਾਲ ਮੀਟਿੰਗਾਂ ਕਰੋ, ਉਹਨਾਂ ਤੋਂ ਪੁੱਛੋ ਵੀ ਫੀਡਬੈਕ ਕੀ ਹੈ। ਅਸੀਂ ਤੁਹਾਨੂੰ ਆਪਣਾ ਨੰਬਰ ਵੀ ਦੇ ਕੇ ਜਾਵਾਂਗੇ, ਤੁਹਾਡਾ ਨਾਮ ਵੀ ਗੁਪਤ ਰੱਖਿਆ ਜਾਊਗਾ, ਕਿਉਂਕਿ ਬੰਦੇ ਨੂੰ ਡਰ ਹੁੰਦਾ ਕਿਤੇ ਮੇਰੀ ਆਇਡੈਂਟੀਟੀ ਨਾ ਕੋਈ ਦੇ ਦੇਵੇ ਵੀ ਮੈਂ ਉਹਦੀ ਮਾੜੇ ਬੰਦੇ ਦੀ ਸ਼ਿਕਾਇਤ ਕੀਤੀ ਹੈ। ਇਹ ਤੁਹਾਡੇ ਨਾਲ ਸਾਡਾ ਵਾਅਦਾ ਹੈ ਵੀ ਕੋਈ ਵੀ ਬੰਦਾ ਜਿਹੜਾ ਇਨਫੋਰਮੇਸ਼ਨ ਦਊਗਾ, ਅਸੀਂ ਕਿਸੇ ਦੀ ਆਇਡੈਂਟੀਟੀ ਡਿਸਕਲੋਜ਼ ਨਹੀਂ ਕਰਾਂਗੇ ਵੀ ਤੁਹਾਡੀ ਕਿਸੇ ਨਾਲ ਦੁਸ਼ਮਣੀ ਪਾਵਾਂਗੇ ਅਸੀਂ। ਸਭ ਨਾਲੋਂ ਵੱਧ ਫਿਕਰ ਬੰਦੇ ਨੂੰ ਇਹ ਹੁੰਦਾ ਵੀ ਮੇਰਾ ਨਾਂ ਆ ਜਾਣਾ, ਵੀ ਮੇਰੇ ਨਾਂ ਦਾ ਪਤਾ ਲੱਗ ਜਾਣਾ, ਉਹਨੇ ਸ਼ਿਕਾਇਤ ਕੀਤੀ ਹੈ, ਉਹਨੇ ਇਤਲਾਹ ਦਿੱਤੀ ਹੈ। ਆਖਿਰ ਸਾਰਿਆਂ ਨੂੰ ਇਹੀ ਹੁੰਦਾ ਮੇਰਾ ਨਾਂ ਨਾ ਆਵੇ। ਅਸੀਂ ਤੁਹਾਡੇ ਨਾਲ ਖੜ੍ਹੇ ਆ। ਆਪਾਂ ਪਹਿਲਾਂ ਚਲੋ ਮਾੜਾ ਮੋਟਾ ਇੱਕ ਅੱਧਾ ਨਸ਼ਾ ਚੱਲਦਾ ਸੀਗਾ, ਹੁਣ ਤਾਂ ਤੁਸੀਂ ਦੇਖੋ ਅੱਜ ਕਿੰਨਾ ਪ੍ਰਕਾਰ ਦੇ ਨਸ਼ੇ ਹੋ ਗਏ। ਤੁਸੀਂ ਕੈਮਿਸਟਾਂ 'ਤੇ ਚਲੇ ਜਾਓ, ਗੋਲੀਆਂ ਮਿਲਣ ਲੱਗ ਗਈਆਂ, ਕੈਪਸੂਲ ਮਿਲਣ ਲੱਗ ਗਏ। ਅਜੇ ਬੱਚੇ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲ ਦੇ ਦਸਵੀਂ ਪਾਸ ਹੋ ਕੇ ਪਲੱਸ ਵਨ ਪਲੱਸ ਟੂ 'ਚ ਜਾਂਦੇ ਨੇ, ਉਹਨਾਂ ਨੂੰ ਕੁਛ ਨਹੀਂ ਪਤਾ ਹੁੰਦਾ ਆਪਣੇ ਫਿਊਚਰ ਦਾ। ਉੱਥੇ ਜਾ ਕੇ ਕਈ ਵਾਰੀ ਮਾੜੀ ਸੰਗਤ 'ਚ ਪੈ ਜਾਂਦੇ ਆ, ਚਸਕੇ ਚਸਕੇ 'ਚ ਆਪਣਾ ਸਾਰਾ ਨੁਕਸਾਨ ਕਰ ਬਹਿੰਦੇ ਆ। ਸੋ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਵੀ ਜਿੰਨੇ ਆਪਣੇ ਬੱਚੇ ਨੇ ਸਕੂਲ ਕਾਲਜ ਜਾਂਦੇ ਆ, ਘੱਟੋ ਘੱਟ ਆਪਾਂ ਵੀ ਪੁੱਛਿਆ ਕਰੀਏ ਉਹਨਾਂ ਦੀਆਂ, ਸ਼ਾਮ ਨੂੰ ਆਉਂਦੇ ਨੇ, ਕੋਈ ਪੈਂਟੀ ਫਰੋਲ ਲਓ, ਪਰਸ ਫਰੋਲ ਲਓ, ਮੋਟਰਸਾਈਕਲ 'ਤੇ ਜਾਂਦਾ ਉਹ ਦੇਖ ਲਓ, ਕੋਈ ਇਹੋ ਜਿਹੀ ਚੀਜ਼ ਤਾਂ ਨਹੀਂ ਪਾਈ ਫਿਰਦਾ, ਕੋਈ ਜੇਬ 'ਚ ਹੀ ਪਾਈ ਫਿਰਦਾ ਹੁੰਦਾ ਗੋਲੀਆਂ ਜਾਂ ਚਿੱਟਾ ਜਾਂ ਜੋ ਸਮੈਕ ਵਗੈਰਾ ਕੁਛ ਇਹੀ ਚੀਜ਼ਾਂ ਨੇ, ਮਾੜੀ ਮਾੜੀਆਂ ਚੀਜ਼ਾਂ ਨਹੀਂ ਪਤਾ ਲੱਗਦੀਆਂ।
ਕੱਟ ਕੇ ਦੁਬਾਰਾ ਚਲਾਓ, ਕੱਟ ਕੇ ਦੁਬਾਰਾ ਚਲਾਓ।
ਕਿਉਂਕਿ ਆਪਾਂ ਇਕੱਲਾ ਪੁਲਿਸ 'ਤੇ ਸਿੱਟ ਦਿੰਦੇ, ਨਾਲ ਮਾਂ ਬਾਪ ਦੀ ਵੀ ਉਨੀ ਜ਼ਿੰਮੇਵਾਰੀ ਹੈ ਵੀ ਆਪਣੇ ਬੱਚਿਆਂ 'ਤੇ ਨਿਗਾਹ ਰੱਖੇ। ਫਿਰ ਅਸੀਂ ਤੁਹਾਨੂੰ ਇਹ ਬੇਨਤੀ ਕਰਦੇ ਹਾਂ ਵੀ ਜਿੱਥੇ ਵੀ ਤੁਹਾਨੂੰ ਥੋੜ੍ਹੀ ਬਹੁਤੀ ਵੀ ਇਹਦੀ ਇਤਲਾਹ ਮਿਲਦੀ ਹੈ, ਇਹ ਨਹੀਂ ਹੈਗਾ ਵੀ ਚਾਹੇ ਥੋੜ੍ਹੀ ਹੋਵੇ, ਵੱਡੀ ਹੋਵੇ, ਜਿੰਨੀ ਵੀ ਹੋਵੇ, ਜਦੋਂ ਬੰਦਾ ਫੜ ਹੋ ਜਾਂਦਾ ਉਹਦਾ ਲੱਕ ਟੁੱਟ ਜਾਂਦਾ, ਠੀਕ ਹੈ ਨਾ।
ਜੀ।
ਮੇਰਾ ਕਹਿਣ ਦਾ ਭਾਵ ਸਪੋਜ਼ ਕਰ ਲਓ ਵੀ ਅੱਗੇ ਆਪਾਂ ਕੀ ਕਰਦੇ ਸੀਗੇ, ਜੇ ਕਣਕ ਨੂੰ ਅੱਗ ਲੱਗ ਜਾਂਦੀ ਹੈ, ਇੱਕ ਖੇਤ ਨੂੰ ਅੱਗ ਲੱਗਦੀ, ਆਪਾਂ ਕਿਵੇਂ ਬੁਝਾਉਂਦੇ ਹਾਂ? ਸਾਰੇ ਲੱਗ ਜਾਂਦੇ ਆ ਨਾ, ਕੋਈ ਆਹ ਦਰਖਤ ਦਾ ਵੱਢ ਲੈਂਦਾ, ਕੋਈ ਹੋਰ ਲੈ ਲੈਂਦਾ, ਪਾਣੀ ਮਾਰਦਾ, ਕੁਛ ਮਾਰਦਾ ਵੀ ਮੇਰੇ ਵਾਲੇ ਪਾਸੇ ਨਾ ਆ ਜੇ। ਆਪਾਂ ਕਰਦੇ ਨਾ ਸਾਰੇ। ਇਹੀ ਦੇਖ ਲਓ ਵੀ ਤੁਸੀਂ ਇਹ ਸੋਚ ਲਓ ਵੀ ਤੁਹਾਡੇ ਬੱਚਿਆਂ ਵਾਲੇ ਪਾਸੇ ਨਾ ਪੈ ਜਾਵੇ ਇਹ। ਜੇ ਤੁਸੀਂ ਸਾਰਾ ਹਮਲਾ ਮਾਰ ਲਓਗੇ ਇਕੱਠੇ ਹੋ ਕੇ ਨਾ, ਇਹਦਾ ਬਚਾਅ। ਜੇ ਤੁਸੀਂ ਇਕੱਲੇ ਕਹਿ ਦੋ ਵੀ ਇਕੱਲੀ ਪੁਲਿਸ ਕਰ ਲਊਗੀ, ਉਹ ਇੰਪੋਸੀਬਲ ਹੈ। ਜੇ ਅੱਤਵਾਦ ਖਤਮ ਹੋਇਆ, ਸਾਥ ਸਰਜੀਤ ਸਿੰਘ ਗਰੇਵਾਲ ਸਾਹਿਬ ਤੋਂ ਬਾਅਦ 'ਚ ਅੱਤਵਾਦ ਕਿਸੇ ਨੇ ਨਹੀਂ ਦੇਖਿਆ ਹੋਣਾ, ਨਾ ਕੰਮ ਕੀਤਾ ਹੋਣਾ ਨਾ ਜਿੰਨਾ। ਜੇ ਖਤਮ ਹੋਇਆ ਤਾਂ ਪਬਲਿਕ ਦੀ ਸਹਿਯੋਗ ਨਾਲ ਹੀ ਖਤਮ ਹੋਇਆ ਅੱਤਵਾਦ, ਨਹੀਂ ਤਾਂ ਅੱਤਵਾਦ ਟਾਈਮ ਆਪਾਂ ਇਹ ਬੈਠ ਨਹੀਂ ਸਕਦੇ ਸੀ। ਜਦੋਂ ਅਸੀਂ ਭਰਤੀ ਹੋ ਕੇ ਆਏ ਨੇ, ਉਦੋਂ ਇਹਨਾਂ ਤੋਂ ਇਹੀ ਕੰਮ ਸਿੱਖਿਆ। ਮੈਂ ਐਸ ਐਚ ਓ ਰਿਹਾ ਇਹਨਾਂ ਕੋਲ, ਇਹਨਾਂ ਤੋਂ ਹੀ ਕੰਮ ਸਿੱਖਿਆ, ਕੰਮ ਦੇ ਵਾਕਫ ਸੀਗੇ। ਅਸੀਂ ਵੀ ਸਪੋਰਟਸ ਕਰਦੇ ਸਪੋਰਟਸ ਕਰਦੇ ਕਰਦੇ ਇੱਧਰ ਆਏ ਆ। ਸਾਡਾ ਕਹਿਣ ਦਾ ਭਾਵ ਹੈ ਵੀ ਇਹਨੂੰ ਨਸ਼ਾ ਜਿਹੜੀ ਇਹੋ ਜਿਹੀ ਬਿਮਾਰੀ ਲੱਗ ਗਈ ਨਾ ਇੱਕ ਵਾਰੀ, ਇਹ ਸਾਲੀ ਲੱਥਦੀ ਨਹੀਂ। ਦੇਖੋ, ਤੁਹਾਡੇ ਬੱਚਿਆਂ ਨੇ ਕੱਲ੍ਹ ਨੂੰ ਬਾਹਰ ਜਾਣਾ, ਹੁਣ ਕੋਈ ਪਲੱਸ ਟੂ ਕਰਦਾ, ਆਈਲੈਟਸ ਕਰਦਾ, ਕੋਈ ਹੋਰ ਕਰਦਾ, ਕੋਈ ਨਸ਼ੇ 'ਚ ਪੈ ਗਿਆ, ਉਹ ਬਾਹਰ ਜਾਣ ਨੂੰ ਫਿਰ ਆਪਣੇ ਆਪ ਨੰਨਾ ਮਾਰਦਾ ਵੀ ਨਹੀਂ ਮੈਂ ਨਹੀਂ ਜਾਣਾ, ਪਤਾ ਵੀ ਗਾਂਹ ਮੈਂ ਕੀ ਕਰੂੰਗਾ ਜਾ ਕੇ। ਜੇ ਅੱਜ ਕੱਲ੍ਹ ਲਾਇਸੈਂਸ ਬਣਦੇ ਨੇ ਤਾਂ ਉਹ 'ਚ ਵੀ ਡੋਪ ਟੈਸਟ ਹੁੰਦਾ, ਉਹਦਾ ਡੋਪ ਟੈਸਟ ਆ ਜੇ ਉਹਦਾ ਲਾਇਸੈਂਸ ਨਹੀਂ ਬਣਦਾ। ਹੁਣ ਜਿਵੇਂ ਆਹ ਬੱਚੇ ਬੈਠੇ ਨੇ, ਇਹਨਾਂ ਦਾ ਵਿਚਾਰਿਆਂ ਨੂੰ ਕੁਛ ਨਹੀਂ ਪਤਾ, ਇਹ ਰੱਬ ਦੇ ਰੂਪ ਹੈ। ਕੋਚ ਸਾਹਿਬ ਤੇ ਪੂਰੇ ਇਹਨਾਂ ਦਾ ਇਹ ਹੈ ਵੀ ਜੋ ਕੋਚ ਹੈ ਉਹ ਰੱਬ ਹੈ ਇਹਨਾਂ ਵਾਸਤੇ ਇਹ ਹੈ। ਜੇ ਇਹਨਾਂ ਨੂੰ ਚੰਗੀ ਸਿੱਖਿਆ ਹੁਣੀ ਮਿਲੀ ਜਾਊਗੀ ਤਾਂ ਇਹ ਚੰਗੇ ਪਾਸੇ ਲੱਗ ਜਾਣਗੇ, ਜੇ ਵਿਹਲੇ ਫਿਰਨ ਲੱਗ ਗਏ ਤਾਂ ਇਹ ਵੀ ਮਾੜੀ ਸੰਗਤ 'ਚ ਪੈ ਜਾਂਦੇ ਨੇ। ਜੇ ਆਪਣੇ ਬੱਚਿਆਂ ਨੂੰ ਆਪਾਂ ਸਪੋਰਟਸ ਪਾਉਂਦੇ ਨੇ ਵੀ ਦੋ ਘੰਟੇ ਸਵੇਰੇ, ਦੋ ਘੰਟੇ ਸ਼ਾਮ ਨੂੰ, ਬੱਚਾ ਕੋਈ ਵੀ ਹੈ ਗਰਾਊਂਡ 'ਚ ਪਸੀਨਾ ਕੱਢ ਕੇ ਜਾਂਦਾ, ਆਰਾਮ ਨਾਲ ਜਾ ਕੇ ਸੌਂਦਾ। ਜਿਹੜਾ ਵਿਹਲਾ ਹੈ ਉਹਨੇ ਨਾ ਰਾਤ ਨੂੰ ਸੌਣਾ, ਨਾ ਤੜਕੇ ਦਿਨੇ ਸੌਣਾ, ਉਹਨੇ ਤੁਰੀ ਫਿਰੀ ਜਾਣਾ ਆਪਣਾ। ਵਿਹਲਾ ਜਿਹੜਾ ਮਨ ਹੈ ਉਹ ਸ਼ਰਾਰਤ ਦਾ ਹੈਗਾ, ਉਹ ਤਾਂ ਪੁੱਠੇ ਕੰਮਾਂ ਵਾਲੇ ਪਾਸੇ ਪਊਗਾ।
ਜੇ ਆਪਣੇ ਬੱਚੇ ਵੀ ਹੈ, ਪੋਤੇ ਹੈ, ਦੋਹਤੇ ਹੈ, ਬੱਚੇ ਨੇ, ਧੀਆਂ ਨੇ, ਕੁੜੀਆਂ ਨੇ, ਉਹ ਕੁੜੀਆਂ ਬੈਠੀਆਂ ਦੇਖੋ, ਇਹਨਾਂ ਨੂੰ ਵੀ ਆਪਾਂ ਸਪੋਰਟਸ ਵਾਲੇ ਪਾਸੇ ਲਾਓ ਵੀ ਤਾਂ ਕਿ ਤੁਹਾਡਾ ਬੱਚਾ ਗਲਤ ਸੁਸਾਇਟੀ 'ਚ ਨਾ ਪਵੇ। ਸਾਡਾ ਤੁਹਾਨੂੰ ਇਹੀ ਮਕਸਦ ਆ ਕੇ ਬਾਰ-ਬਾਰ ਕਹਿਣ ਦਾ ਵੀ ਆਪਾਂ ਇਕੱਠੇ ਹੋ ਜਾਓ, ਇਕੱਠੇ ਹੋ ਕੇ ਤੁਹਾਡੇ ਨਾਲ ਵਾਅਦਾ। ਇਹਨਾਂ ਦੇ ਨਾ ਇੱਕ ਡਿਫੈਂਸ ਕਮੇਟੀਆਂ ਬਣਾਈਆਂ ਮੀਟਿੰਗਾਂ, ਉਹਨਾਂ ਨਾਲ ਵੀ ਅਸੀਂ ਹੁਣ ਕਿਹੜੇ ਕਿਹੜੇ ਪਿੰਡਾਂ ਦੇ ਆਏ ਨੇ ਆਪਾਂ? ਇਕੱਲੇ ਕਿਲ੍ਹਾ ਰਾਏਪੁਰ ਸਾਹਿਬ ਦੇ ਹੀ, ਕਿਲ੍ਹਾ ਰਾਏਪੁਰ ਦੇ ਹੀ ਕਿ ਹੋਰ ਵੀ ਆ?
ਹੋਰ ਵੀ ਨੇੜੇ ਨੇੜੇ ਦੇ ਪਿੰਡਾਂ।
ਨਹੀਂ ਨਹੀਂ, ਹੋਰ ਵੀ ਮਹਿਮਾ ਸਿੰਘ ਵਾਲੇ ਦੇ ਆ ਜੀ, ਲੋਹਗੜ੍ਹ ਤੋਂ, ਜਤੌਲੀ ਤੋਂ।
ਅੱਛਾ, ਇੱਕ ਤੁਹਾਨੂੰ ਨਾ ਅਸੀਂ ਲਿਸਟਾਂ ਵੀ ਦੇ ਦਾਂਗੇ ਵੀ ਤੁਹਾਡਾ ਕਿਹੜਾ ਕਿਹੜਾ ਬੰਦਾ ਪਿੰਡ 'ਚ ਵਿਲੇਜ ਡਿਫੈਂਸ ਕਮੇਟੀ ਬਣਾਈ ਹੋਈ ਆ।
ਡਿਫੈਂਸ, ਹਾਂ, ਡਿਫੈਂਸ ਕਮੇਟੀਆਂ ਦੀ ਨਾ ਮਤਲਬ ਡੇਟ ਡਿਸਾਈਡ ਹੋਊਗੀ, ਉਦੋਂ ਫਿਰ ਤੁਹਾਨੂੰ ਦੱਸਾਂਗੇ ਵੀ ਆਹ ਡਿਫੈਂਸ ਕਮੇਟੀ ਹੈ ਤੇ ਫਿਰ ਉਹ ਮੀਟਿੰਗ ਰੱਖਾਂਗੇ, ਉਹ ਅਲੱਗ ਹੈ।
ਠੀਕ ਹੈ ਨਾ? ਤੁਹਾਨੂੰ ਸਾਰਿਆਂ ਨੂੰ ਪਿੰਡ ਪਿੰਡ ਵਾਈਜ਼, ਚਾਹੇ ਤੁਹਾਡੇ ਉੱਥੇ ਸਰਪੰਚ ਬਣੇ, ਪੰਚ ਬਣੇ, ਲੰਬੜਦਾਰ ਹੈ, ਕਿਸੇ ਨੂੰ ਅਸੀਂ ਤੁਹਾਨੂੰ ਸਾਰਿਆਂ ਨੂੰ ਲਿਸਟ ਦੇ ਦਾਂਗੇ ਵੀ ਆਹ ਪਿੰਡ ਦੇ ਆਹ ਡਿਫੈਂਸ ਕਮੇਟੀ 'ਚ ਬਣੇ ਹੋਏ ਨੇ, ਆਹ ਸਾਡੇ ਨੰਬਰ ਹੈ, ਆਹ ਤੁਹਾਡੇ ਨੰਬਰ ਹੈ। ਤੁਹਾਨੂੰ ਕੁਛ ਵੀ ਪਤਾ ਲੱਗਦਾ, ਕੋਈ ਇਤਲਾਹ ਮਿਲਦੀ ਹੈ ਤਾਂ ਫੌਰਨ ਥਾਣੇ ਇਤਲਾਹ ਦੇ ਦਿਓ। ਇੱਕ ਸਰਕਾਰ ਨੇ ਡਰੱਗ ਫ੍ਰੀ ਟੋਲ ਨੰਬਰ ਵੀ ਬਣਾਏ ਨੇ ਦੋ, ਉਹਦੇ ਵੀ ਤੁਹਾਨੂੰ ਅਸੀਂ ਨੰਬਰ ਦੇ ਦਾਂਗੇ। ਉਹ 'ਚ ਇਹ ਹੁੰਦਾ ਵੀ ਸਿੱਧਾ ਚੰਡੀਗੜ੍ਹ ਜਾ ਕੇ ਫੋਨ ਮਿਲਦਾ, ਉਹ ਉਹ ਚੰਡੀਗੜ੍ਹ ਤੋਂ ਫਿਰ ਇੱਥੇ ਇਨਫੋਰਮੇਸ਼ਨ ਭੇਜਦੇ ਨੇ।
ਸੇਵ ਪੰਜਾਬ ਕਹਿ ਦਿੰਦੇ ਆ, ਸੇਵ ਪੰਜਾਬ ਕੰਟਰੋਲ ਰੂਮ ਤੋਂ ਨੰਬਰ ਲੈ ਕੇ ਉਹ ਵੀ ਤੁਹਾਨੂੰ ਅਗਲੀ ਵਾਰੀ ਡਿਫੈਂਸ ਕਮੇਟੀਆਂ ਦੇ ਵਿੱਚ ਦੇ ਦਾਂਗੇ, ਹੁਣੇ ਦੇ ਦਿੰਦੇ ਆ।
ਤੁਹਾਨੂੰ ਹੁਣੀ ਦੇ ਦਿੰਦਾ ਮੈਂ ਨੰਬਰ ਦੇ ਦਿੰਦਾ, ਠੀਕ ਹੈ ਨਾ? ਵੀ ਸਰਕਾਰ ਨੇ ਸਾਰੇ ਉਪਰਾਲੇ ਕਰੇ ਹੋਏ ਨੇ ਵੀ ਆਪਾਂ ਨਸ਼ਾ ਬੰਦ ਕਰਨਾ। ਜਿੰਨੀ ਕੁ ਆਪਣੀ ਯੋਗਤਾ ਪੈਂਦੀ ਹੈ, ਯੋਗਦਾਨ ਪੈਂਦਾ, ਹਰੇਕ ਦਾ ਆਪਣੀ ਜ਼ਿੰਮੇਵਾਰੀ ਬਣਦੀ ਹੈ ਵੀ ਆਪਾਂ ਆਪਣੇ ਬੱਚਿਆਂ ਨੂੰ ਬਚਾ ਲਈਏ। ਨਹੀਂ ਤਾਂ ਹੁਣ ਤੁਹਾਡੀ ਉਮਰ ਲੰਘ ਗਈ, ਇੰਨੀ ਨਹੀਂ ਗਾਹਾਂ ਇੰਨੀ ਉਮਰ ਵੀ ਨਹੀਂ ਕੱਢਣੀ ਕਿਸੇ ਨੇ। ਜਿਹੜੇ ਹਾਲਾਤ ਚੱਲ ਰਹੇ ਨੇ, ਬੱਚੇ ਨਸ਼ਿਆਂ 'ਚ ਪੈ ਜਾਂਦੇ, ਉਹਨਾਂ ਦੀ ਕੋਈ ਜ਼ਿੰਦਗੀ ਥੋੜ੍ਹੇ ਆ। ਜੇ ਕੋਈ ਟੀਕਾ ਲਾਉਣ ਲੱਗ ਗਿਆ, ਕਿੰਨਾ ਪੰਦਰਾਂ ਸਾਲ ਦਾ, ਵੀਹ ਸਾਲ ਦਾ ਲਾਉਣ ਲੱਗ ਗਿਆ, ਸਾਲ ਦੋ ਸਾਲ, ਇਸ ਤੋਂ ਵੱਧ ਨਹੀਂ। ਚਿੱਟਾ ਚੁੱਟਾ ਪੀਣ ਲੱਗ ਗਿਆ, ਉਹ ਵੀ ਹੱਡ ਦੋ ਨਹੀਂ ਚਾਰ ਸਾਲ ਹੈ। ਇਸ ਕਰਕੇ ਆਪਾਂ ਇਹਨੂੰ ਹਮਲਾ ਮਾਰੀਏ, ਆਪਣੇ ਬੱਚਿਆਂ ਦਾ ਭਵਿੱਖ ਬ- ਰੱਖੀਏ ਆਪਾਂ ਵੀ ਆਪਣੇ ਬੱਚੇ ਨਾ ਖਰਾਬ ਹੋ ਜਾਣ। ਕਈ ਵਾਰੀ ਕਹਿੰਦਾ ਯਾਰ ਸਾਡਾ ਤਾਂ ਨਹੀਂ ਪੀਂਦਾ, ਉਹਦੇ ਵਾਲਾ ਪੀਂਦਾ, ਕੋਈ ਗੱਲ ਨਹੀਂ। ਉਹ ਜੇ ਉਹਦੇ ਵਾਲਾ ਪੀਂਦਾ, ਖਰਬੂਜਾ ਦੇਖ ਕੇ ਖਰਬੂਜੇ ਨੂੰ ਰੰਗ ਬਦਲਣ ਲੱਗ ਜਾਣਾ, ਕੱਲ੍ਹ ਨੂੰ ਤੁਹਾਡੇ ਵਾਲੇ ਪਾਸੇ ਆ ਜਾਣਾ ਉਹਨੇ, ਠੀਕ ਹੈ ਨਾ? ਕਈ ਵਾਰੀ ਥੋ- ਆਪਾਂ ਨੂੰ ਕੋਈ ਉਲਾਂਭਾ ਦੇਣ ਆਉਂਦਾ ਨਾ, ਆਪਣਾ ਮੁੰਡੇ ਦਾ ਖਿਆਲ ਰੱਖਿਓ ਵੀ ਉਹ ਕੰਮ ਕਰਦਾ, ਆਪਾਂ ਸਗੋਂ ਅਗਲੇ ਨੂੰ ਲੜਨ ਤੱਕ ਜਾਂਦੇ ਆ, ਤੂੰ ਸਾਡੇ ਬੱਚੇ ਬਾਰੇ ਕਿਉਂ ਗਲਤ ਕਹਿੰਦਾ? ਜੇ ਉਹ ਕਹਿੰਦੇ ਨੇ ਉਹਦਾ ਕੋਈ ਕਾਰਨ ਹੈ, ਉਹ ਤੁਸੀਂ ਉਹਨੂੰ ਵੈਰੀਫਾਈ ਕਰ ਲਓ ਵੀ ਜੇ ਮੇਰੇ ਬੱਚੇ ਬਾਰੇ ਫਲਾਣੇ ਨੇ ਕਿਹਾ ਵੀ ਆਹ ਕਰਦਾ, ਉਹਨੂੰ ਆਪਾਂ ਵੈਰੀਫਾਈ ਕਰ ਲਈਏ ਵੀ ਗੱਲ ਹੈ, ਵੀ ਕੋਈ ਗੱਲ ਹੈ ਤਾਂ ਹੀ ਕਿਹਾ, ਅੱਗੇ ਨਹੀਂ ਕਿਹਾ। ਉਹਨੂੰ ਇਹ ਨਾ ਸੋਚੋ ਵੀ ਜਿਹੜਾ ਤੁਹਾਨੂੰ ਦੱਸਣ ਆਇਆ ਵੀ ਉਹਦੇ ਉਲਾਂਭਾ ਦੇਣ ਲੱਗ ਜਾਓ ਤੁਸੀਂ। ਉਹਦੀ ਗੱਲ ਸੁਣ ਕੇ ਤੁਸੀਂ ਆਪਣੇ ਬੱਚਿਆਂ 'ਤੇ ਨਿਗਾਹ ਤਾਂ ਰੱਖਣੀ ਸ਼ੁਰੂ ਕਰੋ ਵੀ ਜਿਹੜਾ ਮੈਨੂੰ ਦੱਸ ਕੇ ਗਿਆ ਵੀ ਕੀ ਗੱਲ ਹੈ ਇਹ, ਵੀ ਵਾਕਈ ਕੋਈ ਗਲਤ ਸੰਗਤ ਤਾਂ ਨਹੀਂ ਪੈ ਗਿਆ ਇਹ।
ਗਲਤ ਉਹਦੇ ਯਾਰ ਦੋਸਤ ਤਾਂ ਨਹੀਂ ਬਣ ਗਏ। ਤੁਹਾਨੂੰ ਮੇਰੀ ਬੇਨਤੀ ਹੈ ਵੀ ਆਪਾਂ ਸਾਰੇ ਰਲ ਕੇ ਹੰਭਲਾ ਮਾਰੀਏ ਇਹਨੂੰ। ਕੋਹੜ ਆ ਜਿਹੜਾ ਹੈਗਾ ਨਸ਼ਿਆਂ ਵਾਲਾ ਨਾ, ਜਿਵੇਂ ਚਿੱਟਾ ਵਿਕਣ ਲੱਗ ਗਿਆ, ਆਈਸ ਡਰੱਗ ਵਿਕਣ ਲੱਗ ਪਈ, ਸਮੈਕ, ਕੈਪਸੂਲ, ਆਹ ਗੋਲੀਆਂ, ਇਹ ਸਾਰੀਆਂ ਨੁਕਸਾਨ ਵਾਲੀਆਂ ਨੇ, ਠੀਕ ਹੈ ਨਾ? ਹੁਣ ਤੁਸੀਂ ਆ ਬੱਚੇ ਨੇ ਛੋਟੇ ਛੋਟੇ, ਇਹ ਜੇ ਇੱਥੇ ਸਪੋਰਟਸ ਕਰਦੇ ਰਹੇ, ਜਿਹੜਾ ਆਮ ਬੱਚਾ ਹੋਊਗਾ ਉਹਦੇ ਨਾਲੋਂ ਸਪੋਰਟਸਮੈਨ ਅੱਡ ਹੀ ਦਿਖੂਗਾ ਤੁਹਾਨੂੰ। ਜੇ ਇਹ ਕਿਤੇ ਨਾ ਕਿਤੇ ਮਾੜੀ ਮੋਟੀ ਵੀ ਸਪੋਰਟਸ ਕਰਦੇ ਰਹਿਣਗੇ ਤਾਂ ਪੰਜ ਪਰਸੈਂਟ ਕੋਈ ਕੋਟਾ ਹੁੰਦਾ, ਉਹ 'ਚ ਨੌਕਰੀ ਮਿਲ ਜਾਂਦੀ ਹੈ। ਆਮ ਬੰਦੇ ਨੂੰ ਨੌਕਰੀ ਮਿਲਣੀ ਔਖੀ ਹੈ। ਸਪੋਰਟਸ ਕੋਟੇ 'ਚ ਫਿਰ ਵੀ ਕੋਟਾ ਹੁੰਦਾ ਪੰਜ ਪਰਸੈਂਟ, ਸੱਤ ਪਰਸੈਂਟ, ਉਹਦੇ 'ਚ ਵੀ ਨੌਕਰੀਆਂ ਮਿਲ ਜਾਂਦੀਆਂ। ਸੋ ਮੇਰੀ ਤੁਹਾਨੂੰ ਬੇਨਤੀ ਹੈ ਵੀ ਬੱਚਿਆਂ ਨੂੰ ਜ਼ਿਆਦਾ ਆਪਾਂ ਸਪੋਰਟਸ ਵਾਲੇ ਪਾਸੇ ਲਾਓ। ਹੁਣ ਸਰਦਾਰ ਸੁਰਜੀਤ ਸਿੰਘ ਗਰੇਵਾਲ ਜਦੋਂ ਇਹ ਸੀਗੇ, ਕੋਚ ਸੀਗੇ ਪੰਜਾਬ ਪੁਲਿਸ ਦੇ, ਉਸ ਟਾਈਮ ਆਲ ਇੰਡੀਆ 'ਚ ਚੈਂਪੀਅਨਸ਼ਿਪ ਆਉਂਦੇ ਰਹੀ ਹੈ ਪੰਜਾਬ ਪੁਲਿਸ। ਹੁਣ ਤਾਂ ਸਾਨੂੰ ਦਿਖਦੇ ਵੀ ਨਹੀਂ ਕਿੱਥੇ ਹੈ ਕਿੱਥੇ ਨਹੀਂ। ਨੱਬੇ ਤੋਂ ਲੈ ਕੇ ਪਚਾਨਵੇਂ ਛਿਆਨਵੇਂ ਤੱਕ ਇਹਨਾਂ ਨੇ ਜਦ ਤੱਕ ਕੋਚ ਸੀਗੇ ਸੰਭਾਲਿਆ, ਅਸੀਂ ਦੇਖਦੇ ਰਹੇ। ਉਹ ਟੀਮਾਂ, ਪੰਜਾਬ ਪੁਲਿਸ ਦੀ ਟੀਮ ਪਹਿਲੀਆਂ ਤਿੰਨਾਂ 'ਚ ਭਿੜਦੀ ਰਹੀ ਆਲ ਇੰਡੀਆ 'ਚ। ਹੁਣ ਤਾਂ ਸਾਨੂੰ ਦਿਖਦੇ ਵੀ ਨਹੀਂ ਹੈਗੇ ਵੀ ਹੈ ਕਿੱਥੇ ਨੇ। ਠੀਕ ਹੈ, ਤੁਹਾਡਾ ਪਿੰਡ ਤਾਂ ਐਡਾ ਮਸ਼ਹੂਰ ਹੈ। ਮੈਂ ਤਾਂ ਉਦੋਂ ਸਰ ਸਰ ਨਾਲ ਹੀ ਆਇਆ ਸੀਗਾ, ਇੱਥੇ ਗੇਮਾਂ ਹੁੰਦੀਆਂ ਸੀ ਕਿਲ੍ਹਾ ਰਾਏਪੁਰ ਦੀਆਂ, ਉਦੋਂ ਅਸੀਂ ਇੱਥੇ ਗੌਰਮੈਂਟ ਕਾਲਜ ਵੀ ਸਾਲ ਕੁ ਲਾਇਆ, ਉਦੋਂ ਆ ਕੇ ਦੇਖਦੇ ਵੀ ਰਹੇ ਅਸੀਂ ਇੱਥੇ। ਇਹਦਾ ਇੰਨਾ ਪਿੰਡ ਮਸ਼ਹੂਰ ਹੈ, ਇੱਥੋਂ ਤਾਂ ਸਮਾਂ ਸ਼ੁਰੂਆਤ ਹੀ ਇੱਥੋਂ ਕਰੋ ਤੁਸੀਂ ਵੀ ਨਸ਼ਿਆਂ ਦੇ ਖਿਲਾਫ ਰੈਲੀ ਕਰਕੇ ਵੀ ਇੱਥੋਂ ਕੋਹੜ ਹੀ ਵੱਢੀਏ ਆਪਾਂ ਨਸ਼ਿਆਂ ਦਾ। ਠੀਕ ਹੈ ਜੀ, ਚਲੋ ਧੰਨਵਾਦ ਸਾਰਿਆਂ ਦਾ, ਤੁਹਾਡਾ ਇੱਥੇ ਆਉਣ ਦਾ ਬਹੁਤ ਬਹੁਤ ਧੰਨਵਾਦ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।